ਕਦੇ-ਕਦੇ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੂੰ ਸੁਣ ਕੇ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਹੈ। ਦਰਅਸਲ ਇੱਕ ਔਰਤ Uttar Pradesh ਦੇ ਦੇਹਰਾਦੂਨ ਦੇ ਅਧੀਨ ਪੈਂਦੇ ਥਾਣਾ ਬਸੰਤ ਵਿਹਾਰ ਦੇ ਵਿੱਚ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੇਰੇ ਬੇਟੇ ਦਾ ਸਰੀਰਕ ਸ਼ੋਸ਼ਣ ਹੋ ਰਿਹਾ ਹੈ, ਜੋ ਕਿ 16 ਸਾਲਾਂ ਦਾ। ਪੁਲਿਸ ਵਾਲੇ ਇਹ ਗੱਲ ਸੁਣ ਕੇ ਪਹਿਲਾਂ ਤਾਂ ਹੱਸਦੇ ਨੇ, ਪਰ ਫਿਰ ਉਹ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਨੇ ਤੇ ਮਾਮਲਾ ਦਰਜ ਕਰਦੇ ਨੇ। ਜਦੋਂ ਤਫਤੀਸ਼ ਕੀਤੀ ਜਾਂਦੀ ਹੈ ਤਾਂ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਉਹ ਔਰਤ ਕਹਿੰਦੀ ਹੈ ਕਿ ਮੇਰੀ ਨਣਦ, ਜੋ ਕਿ ਸਾਡੇ ਘਰ ਵਿੱਚ ਹੀ ਰਹਿੰਦੀ ਹੈ, ਉਹ ਮੇਰੇ 16 ਸਾਲਾਂ ਦੇ ਮੁੰਡੇ ਦਾ ਸਰੀਰਕ ਸ਼ੋਸ਼ਣ ਕਰ ਰਹੀ ਹੈ। ਪੁਲਿਸ ਜਾਂਚ ਕਰਦੀ ਹੈ ਤਾਂ ਪੁਲਿਸ ਦੇਖਦੀ ਹੈ ਕਿ ਜਿਸ ਔਰਤ ਤੇ ਇਲਜ਼ਾਮ ਲੱਗੇ ਨੇ ਉਹ ਔਰਤ ਗਰਭਵਤੀ ਸੀ। ਫਿਰ ਉਸ ਦਾ ਡੀਐਨਏ ਟੈਸਟ ਕਰਵਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਉਸ ਦੇ ਪੇਟ ਦੇ ਵਿੱਚ ਬੱਚਾ ਪਲ ਰਿਹਾ, ਉਹ ਦਰਅਸਲ ਇਹ 16 ਸਾਲਾਂ ਦੇ ਮੁੰਡੇ ਦਾ ਹੀ ਸੀ। ਇਹ ਔਰਤ ਵਿਆਹੀ ਹੋਈ ਸੀ ਤੇ ਦੋ ਬੱਚਿਆਂ ਦੀ ਮਾਂ ਸੀ, ਪਰ ਇਹ ਔਰਤ ਉਸ ਮੁੰਡੇ ਦੇ ਨਾਲ, ਜੋ ਕਿ 16 ਸਾਲਾਂ ਦਾ ਸੀ, ਧੱਕੇ ਨਾਲ ਸਰੀਰਕ ਸੰਬੰਧ ਬਣਾਉਂਦੀ ਸੀ। ਜੇ ਉਹ ਮਨ੍ਹਾ ਕਰਦਾ ਸੀ ਤਾਂ ਇਹ ਡਰਾਉਂਦੀ ਸੀ, ਧਮਕਾਉਂਦੀ ਸੀ। ਫਿਰ ਇਹ ਮਾਮਲਾ ਕੋਰਟ ਦੇ ਵਿੱਚ ਜਾਂਦਾ ਹੈ ਤੇ ਅਦਾਲਤ ਉਸ ਔਰਤ ਨੂੰ ਮੁੰਡੇ ਦਾ ਸਰੀਰਕ ਸ਼ੋਸ਼ਣ ਕਰਨ ਦੇ ਜੁਰਮ ਦੇ ਵਿੱਚ ਅਪ੍ਰੈਲ 2024 ਨੂੰ 20 ਸਾਲ ਦੀ ਸਜ਼ਾ ਦਿੰਦੀ ਹੈ। ਸ਼ਾਇਦ ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲਾ ਫੈਸਲਾ ਹੋਵੇਗਾ ਜੋ ਇੱਕ ਔਰਤ ਨੂੰ ਕਿਸੇ ਮੁੰਡੇ ਦੇ ਸਰੀਰਕ ਸ਼ੋਸ਼ਣ ਕਰਨ ਬਦਲੇ ਐਡੀ ਵੱਡੀ ਸਜ਼ਾ ਦਿੱਤੀ ਗਈ ਹੈ। ਅੱਜ ਦੀ ਕਹਾਣੀ ਵਿੱਚ ਵੀ ਅਨੈਤਿਕ ਰਿਸ਼ਤਿਆਂ ਕਾਰਨ ਇੱਕ ਕਤਲ ਹੋ ਜਾਂਦਾ ਹੈ ਤੇ ਕਤਲ ਵੀ ਬੜਾ ਭਿਆਨਕ ਹੁੰਦਾ ਹੈ। ਜਦੋਂ ਸਾਰੀ ਗੱਲ ਦਾ ਖੁਲਾਸਾ ਹੁੰਦਾ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਦਰਅਸਲ ਇਹ ਸੱਚੀ ਘਟਨਾ ਹੈਗੀ Uttar Pradesh ਦੇ ਗਾਜ਼ੀਆਬਾਦ ਦੀ। ਇੱਥੇ ਇੱਕ ਨਦੀ ਹੈ ਜਿਸ ਦਾ ਨਾਮ ਹਿੰਡਨ ਨਦੀ ਹੈ। ਉਸ ਦੇ ਕਿਨਾਰੇ ਇੱਕ 22 ਸਾਲਾ ਮੁੰਡੇ ਦੀ ਲਾਸ਼ ਪਈ ਹੁੰਦੀ ਹੈ। ਲਾਸ਼ ਦੇ ਉੱਪਰ ਕੋਈ ਵੀ ਕੱਪੜਾ ਨਹੀਂ ਹੁੰਦਾ। ਲੋਕ ਜਦੋਂ ਇਹ ਲਾਸ਼ ਨੂੰ ਦੇਖਦੇ ਨੇ ਤਾਂ ਪੁਲਿਸ ਨੂੰ ਕਾਲ ਕਰਦੇ ਨੇ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਸਾਰੇ ਐਨਸੀਆਰ ਦੇ ਵਿੱਚ ਸੂਚਨਾ ਦੇ ਦਿੰਦੀ ਹੈ ਕਿ ਇੱਕ ਲਾਸ਼ ਨਦੀ ਦੇ ਕਿਨਾਰੇ ਮਿਲੀ ਹੈ ਤੇ ਨਾਲ-ਨਾਲ ਪੁਲਿਸ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਸਾਰੇ ਕਿਤੇ ਇਹ ਵੀ ਖਬਰ ਦਿੰਦੀ ਹੈ ਕਿ ਜੇ ਕਿਸੇ ਵੀ ਥਾਣੇ ਦੇ ਵਿੱਚ, ਚੌਂਕੀ ਦੇ ਵਿੱਚ ਕਿਸੇ ਲਾਪਤਾ ਮੁੰਡੇ ਦੀ ਰਿਪੋਰਟ ਲਿਖਾਈ ਹੋਈ ਹੈ, ਉਹ ਸਾਡੇ ਨਾਲ ਸੰਪਰਕ ਕਰਨ। ਦਰਅਸਲ Delhi ਦੇ ਕਨਾਟ ਪਲੇਸ ਦੀ ਪੁਲਿਸ ਇਸ ਮੁੰਡੇ ਦੀ ਕਈ ਦਿਨਾਂ ਤੋਂ ਭਾਲ ਕਰ ਰਹੀ ਸੀ, ਕਿਉਂਕਿ ਇਹ ਮੁੰਡਾ ਲਾਪਤਾ ਸੀ।
ਇਹ ਮੁੰਡਾ ਜਿਸ ਦਾ ਨਾਂ ਸਚਿਨ ਸੀ, ਇਹ Uttar Pradesh ਦੇ ਅਲੀਗੜ੍ਹ ਦੇ ਕਸਬਾ ਵਿਜੇਗੜ੍ਹ ਦਾ ਰਹਿਣ ਵਾਲਾ ਸੀ ਤੇ ਇਹ ਕਨਾਟ ਪਲੇਸ ਵਿੱਚ ਜੈਨ ਚਾਵਲ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ। ਹੁਣ ਪੁਲਿਸ ਇਸ ਦੇ ਪਰਿਵਾਰ ਵਾਲਿਆਂ ਨੂੰ ਖਬਰ ਕਰਦੀ ਹੈ। ਪਰਿਵਾਰ ਵਾਲੇ ਆਉਂਦੇ ਨੇ ਤੇ ਇਸ ਦੀ ਲਾਸ਼ ਦੀ ਸ਼ਨਾਖਤ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਹਾਂ, ਇਹ ਸਾਡਾ ਮੁੰਡਾ ਸਚਿਨ ਹੀ ਆ। ਤੇ ਫਿਰ ਪੁਲਿਸ ਦੇ ਸਾਹਮਣੇ ਇਹ ਸਵਾਲ ਹੁੰਦਾ ਹੈ ਕਿ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂਕਿ ਇਸ ਮੁੰਡੇ ਦੀ ਬੜੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਸੀ। ਕਿਸੇ ਨੇ ਇਸ ਦਾ ਗਲ ਵੱਢ ਦਿੱਤਾ ਸੀ, ਬਿਲਕੁਲ ਥੋੜਾ ਜਿਹਾ ਹੀ ਗਲ ਧੜ ਦੇ ਨਾਲ ਲੱਗਿਆ ਹੋਇਆ ਸੀ। ਪਹਿਲਾਂ ਜਦੋਂ ਇਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ ਤਾਂ ਪੁਲਿਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ, ਪਰ ਹੁਣ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਇਸ ਮੁੰਡੇ ਦੇ ਫੋਨ ਦੀ CDR ਕਢਵਾਉਂਦੀ ਹੈ, ਲੋਕੇਸ਼ਨ ਕਢਵਾਉਂਦੀ ਹੈ ਤੇ ਆਖਰੀ ਲੋਕੇਸ਼ਨ ਸੰਗਮ ਵਿਹਾਰ ਦੀ ਆ ਰਹੀ ਸੀ। ਹੁਣ ਪੁਲਿਸ ਇਸ ਦੇ ਪਰਿਵਾਰ ਤੋਂ ਪੁੱਛਦੀ ਹੈ ਕਿ ਸੰਗਮ ਵਿਹਾਰ ਦੇ ਵਿੱਚ ਇਸ ਦਾ ਕੀ ਸੰਬੰਧ ਹੈ, ਤਾਂ ਪਰਿਵਾਰ ਵਾਲੇ ਦੱਸਦੇ ਆ ਕਿ ਸੰਗਮ ਵਿਹਾਰ ਦੇ ਵਿੱਚ ਇੱਕ ਕੱਪੜੇ ਵਾਲੀ ਫੈਕਟਰੀ ਹੈ ਜਿਸ ਵਿੱਚ ਇਹ ਕੰਮ ਕਰਦਾ ਸੀ। 2021 ਦੇ ਵਿੱਚ ਇਹ ਉਸ ਫੈਕਟਰੀ ਵਿੱਚ ਨੌਕਰੀ ਕਰਨ ਲਈ ਪਿੰਡੋਂ ਆਇਆ ਸੀ ਤੇ ਉਸ ਫੈਕਟਰੀ ਵਿੱਚ ਨੌਕਰੀ ਕਰ ਰਿਹਾ ਸੀ ਜੈਨ ਚਾਵਲ ਰੈਸਟੋਰੈਂਟ 'ਚ ਕੰਮ ਕਰਨ ਤੋਂ ਪਹਿਲਾਂ। ਫਿਰ ਪੁਲਿਸ ਉਸ ਜਗ੍ਹਾ ਤੇ ਜਾਂਦੀ ਹੈ, ਉਸ ਦੇ ਦੋਸਤ ਮਿੱਤਰਾਂ ਤੋਂ, ਉਸ ਦੇ ਜਾਣਨ ਵਾਲਿਆਂ ਤੋਂ ਪਤਾ ਲਗਾਉਣ ਦੀ ਕੋਸ਼ਿਸ਼ ਕਰਦੀ ਹੈ। ਇਸ ਮਾਮਲੇ ਦੀ ਬੜੀ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਂਦੀ ਹੈ, CCTV ਕੈਮਰੇ ਦੇਖੇ ਜਾਂਦੇ ਨੇ ਤੇ ਜਾਂਚ ਕਰਦੇ ਕਰਦੇ ਪੁਲਿਸ ਇਸ ਕੱਪੜਾ ਫੈਕਟਰੀ ਦੇ ਮਾਲਕ ਤੱਕ ਪਹੁੰਚ ਜਾਂਦੀ ਹੈ। ਕੱਪੜਾ ਫੈਕਟਰੀ ਦੇ ਮਾਲਕ ਦਾ ਨਾਂ ਹਸੀਬ ਹੁੰਦਾ ਹੈ ਤੇ ਉਸ ਦੀ ਪਤਨੀ ਦਾ ਨਾਂ ਸਮੀਨਾ ਹੁੰਦਾ ਹੈ। ਹੁਣ ਪੁਲਿਸ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਫਿਰ ਇਹ ਰਾਜ਼ ਉਗਲਦੇ ਨੇ। ਹਸੀਬ ਦੱਸਦਾ ਹੈ ਕਿ 2021 ਦੇ ਵਿੱਚ ਸਚਿਨ ਮੇਰੀ ਫੈਕਟਰੀ ਦੇ ਵਿੱਚ ਕੰਮ ਕਰਨ ਆਇਆ ਤੇ ਇਸ ਦੀ ਮੇਰੀ ਪਤਨੀ ਸਮੀਨਾ, ਜੋ ਕਿ 29 ਸਾਲ ਦੀ ਸੀ, ਉਸ ਦੇ ਨਾਲ ਦੋਸਤੀ ਹੋ ਜਾਂਦੀ ਹੈ। ਪੁਲਿਸ ਦੱਸਦੀ ਹੈ ਕਿ ਪੜਤਾਲ ਦੇ ਵਿੱਚ ਇਹ ਸਾਹਮਣੇ ਆਇਆ ਕਿ ਸਮੀਨਾ ਅਤੇ ਸਚਿਨ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣ ਗਏ ਤੇ ਹੁਣ ਉਹ ਸਰੀਰਕ ਸੰਬੰਧ ਬਣਾਉਣ ਲੱਗੇ। ਇੱਕ ਦਿਨ ਜਦੋਂ ਇਹ ਦੋਨੋਂ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ ਤਾਂ ਹਸੀਬ ਮੌਕੇ ਤੇ ਆ ਜਾਂਦਾ ਹੈ ਤੇ ਉਹ ਇਹਨਾਂ ਦੀ ਵੀਡੀਓ ਵੀ ਬਣਾ ਲੈਂਦਾ। ਉਸ ਤੋਂ ਬਾਅਦ ਫਿਰ ਹਸੀਬ ਸਚਿਨ ਨੂੰ ਕਹਿੰਦਾ ਕਿ ਤੂੰ ਇੱਥੋਂ ਚਲਿਆ ਜਾ, ਮੁੜ ਕੇ ਇੱਥੇ ਨਜ਼ਰ ਨਾ ਆਈ, ਨਹੀਂ ਹਸ਼ਰ ਬੁਰਾ ਹੋ।
ਹਸੀਬ ਸਚਿਨ ਨੂੰ ਫਰਵਰੀ 2024 ਨੂੰ ਨੌਕਰੀ ਤੋਂ ਕੱਢ ਦਿੰਦਾ ਹੈ ਤੇ ਇਹ ਫਿਰ ਜੈਨ ਚਾਵਲ ਰੈਸਟੋਰੈਂਟ ਦੇ ਵਿੱਚ ਨੌਕਰੀ ਕਰਨ ਲੱਗਦਾ ਹੈ। ਪਰ ਫੇਰ ਵੀ ਇਹ ਲੁਕ ਛਿਪ ਕੇ ਮਿਲਦੇ ਸੀ। ਜਦੋਂ ਹਸੀਬ ਘਰੇ ਨਹੀਂ ਹੁੰਦਾ ਸੀ ਤਾਂ ਸਚਿਨ ਸਮੀਨਾ ਦੇ ਕੋਲ ਆ ਜਾਂਦਾ ਹੈ ਤੇ ਇਹ ਫੇਰ ਸਰੀਰਕ ਸੰਬੰਧ ਬਣਾਉਂਦੇ। ਹਸੀਬ ਨੇ ਆਪਣੀ ਘਰਵਾਲੀ ਸਮੀਨਾ ਨੂੰ ਵੀ ਬਹੁਤ ਸਮਝਾਇਆ, ਪਰ ਉਹ ਨਹੀਂ ਸਮਝੀ। ਫਿਰ ਹਸੀਬ ਇੱਕ ਪਲਾਨ ਬਣਾਉਂਦਾ ਹੈ, ਜਿਸ ਦੇ ਵਿੱਚ ਆਪਣੇ ਸਾਢੂ ਦੇ ਮੁੰਡੇ ਹਸਨ, ਜਿਸ ਦੀ ਉਮਰ 21 ਸਾਲ ਸੀ, ਉਸ ਨੂੰ ਸ਼ਾਮਲ ਕਰਦਾ ਹੈ ਤੇ ਇਹ ਸਮੀਨਾ ਨੂੰ ਕਹਿੰਦੇ ਨੇ ਕਿ ਤੂੰ ਸਚਿਨ ਨੂੰ ਬੁਲਾ। 31 ਮਾਰਚ 2024 ਨੂੰ ਸਮੀਨਾ ਉਸ ਨੂੰ ਚਿੜੀਆ ਘਰ ਦੇ ਕੋਲ ਬੁਲਾਉਂਦੀ ਹੈ, ਜਿੱਥੇ ਇਹ ਪਹਿਲਾਂ ਹੀ ਗੱਡੀ ਲੈ ਕੇ ਉਸ ਦਾ ਇੰਤਜ਼ਾਰ ਕਰ ਰਹੇ ਸੀ। ਹਸਨ ਗੱਡੀ ਚਲਾ ਰਿਹਾ ਸੀ, ਸਮੀਨਾ ਅਤੇ ਹਸੀਬ ਗੱਡੀ ਦੇ ਵਿੱਚ ਬੈਠੇ ਸੀ। ਫਿਰ ਸਚਿਨ ਨੂੰ ਵੀ ਗੱਡੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ ਤੇ ਸਚਿਨ ਨੂੰ ਕਿਹਾ ਜਾਂਦਾ ਹੈ ਕਿ ਆਪਾਂ ਬੁਲੰਦ ਸ਼ਹਿਰ ਕਿਸੇ ਕੰਮ ਜਾਣਾ ਹੈ। ਇਹ ਗੱਡੀ ਨੂੰ ਇੱਧਰ ਉੱਧਰ ਗੇੜੇ ਕਢਵਾਉਂਦੇ ਨੇ ਤੇ ਮੌਕੇ ਦੀ ਤਲਾਸ਼ ਕਰਦੇ ਨੇ। ਜਦੋਂ ਹਨੇਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹ ਗੱਡੀ ਨੂੰ ਹਿੰਡਨ ਨਦੀ ਦੇ ਕਿਨਾਰੇ ਲੈ ਜਾਂਦੇ ਨੇ। ਉੱਥੇ ਲਿਜਾ ਕੇ ਹਸੀਬ ਅਤੇ ਹਸਨ ਸਚਿਨ ਨੂੰ ਫੜ ਲੈਂਦੇ ਨੇ ਤੇ ਹਸੀਨਾ ਦੇ ਹੱਥ ਦੇ ਵਿੱਚ ਤੇਜ਼ ਧਾਰ ਹਥਿਆਰ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਸ ਦਾ ਗਲਾ ਵੱਢ ਦੇ। ਸਮੀਨਾ ਸਚਿਨ ਦਾ ਗਲਾ ਰੇਤ ਦਿੰਦੀ ਹੈ ਤੇ ਥੋੜ੍ਹਾ ਜਿਹਾ ਗਲ ਹੀ ਸਚਿਨ ਦਾ ਧੜ ਦੇ ਨਾਲ ਲੱਗਿਆ ਰਹਿ ਜਾਂਦਾ ਹੈ। ਇਸ ਦੇ ਕੱਪੜੇ ਉਤਾਰ ਕੇ ਹਿੰਡਨ ਨਦੀ ਦੇ ਵਿੱਚ ਸੁੱਟ ਦਿੰਦੇ ਨੇ ਤੇ ਮੌਕੇ ਤੋਂ ਵਾਪਸ ਆ ਜਾਂਦੇ ਨੇ। ਹੁਣ ਪਰਿਵਾਰ ਦਾ ਸਚਿਨ ਦੀ ਮੌਤ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਸੀ। ਸਚਿਨ ਚਾਰ ਭਰਾਵਾਂ ਚੋਂ ਦੂਸਰੇ ਨੰਬਰ ਦਾ ਭਰਾ ਸੀ ਤੇ ਪੜਤਾਲ ਦੇ ਵਿੱਚ ਪੁਲਿਸ ਨੇ ਇਹ ਵੀ ਖੁਲਾਸਾ ਕੀਤਾ ਕਿ ਹਸੀਬ ਨੇ ਸਚਿਨ ਨੂੰ ਕਿਹਾ ਸੀ ਕਿ ਮੈਂ ਸਮੀਨਾ ਨੂੰ ਤਲਾਕ ਦੇ ਦੇਵਾਂਗਾ, ਤੂੰ ਇਸ ਨਾਲ ਵਿਆਹ ਕਰਵਾ ਲਈਂ। ਜਾਣੀ ਇੱਦਾਂ ਦੀਆਂ ਗੱਲਾਂ ਕਰਕੇ ਸਚਿਨ ਨੂੰ ਇਹਨਾਂ ਨੇ ਆਪਣੇ ਵਿਸ਼ਵਾਸ ਦੇ ਵਿੱਚ ਲੈ ਕੇ ਬੁਲਾਇਆ ਤੇ ਬੁਲਾਉਣ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੋ ਇਹ ਜਿਹੜੀ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਜੁਰਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੀ ਹੋਊ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।